ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ ਟ੍ਰਿਪਲ ਸਵਾਰੀ ਹੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਣੀ ਓਵਰ ਸਪੀਡ ਦਾ ਹੋ ਗਿਆ ਠੀਕ ਹੈ ਨਹੀਂ ਇਹਨਾਂ ਬਾਰੇ ਇਹਨਾਂ ਨੂੰ ਜਾਗਰਿਤ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟ੍ਰੈਫਿਕ ਰੂਲ ਲਾਦੀ ਆ ਇਹਨਵੇਂ ਨਪਾਲ ਨਾ ਕਰੋ 24 ਆਰਾਮ ਨਾਲ ਚੱਲਣਾ ਕਾਲੀ ਨਹੀਂ ਕਰਨੀ ਆਪਣੇ ਨੇਮ ਨਾਲ ਚੱਲਣਾ ਸਿਰ ਆਪਣੇ ਦੇਖ ਕੇ ਚੱਲਣਾ ਅੱਗੇ ਵੀ ਦੇਖਣਾ ਪਿੱਛੇ ਵੀ ਧਿਆਨ ਰੱਖਣਾ ਸਾਰੀਆਂ ਗੱਲਾਂ ਦਾ ਸਮਝਾਈਆਂ ਤਾਜੋ ਤੂੰ ਅੱਗੇ ਜਿਹੜੇ ਆਪਣੇ ਗਾਂਹ ਜਿਹੜੀ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਾਂ ਰੂਲਾ ਵਾਰੇ ਵੀ ਆਪਾਂ ਰੂਲ ਦੀ ਜੇ ਲੰਗੜਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸ਼ੇਫਟੀ ਨਹੀਂ ਹੈਗੀ ਠੀਕ ਹੈ ਨਾ ਜੀ ਅਸੀਂ ਉਹਨਾਂ ਦੇ ਨਾਲ ਨਾ ਸਰ ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ ਪਹਿਲਾਂ ਵੀ ਆ ਕੇ ਗਏ ਨੇ ਪਿੰਡ کہہ ਰਹੇ ਹਾਂ ਵੀ ਹੌਲੀ ਧੁੰਦ ਦਾ ਮੌਸਮ ਹੈ ਉਹ ਦਲ ਦੀ 5-4 ਮਿੰਟ ਦਾ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ ਬੱਚੇ ਬੈਠੇ ਨੇ ਸਵਾਰੀਆਂ ਵਿੱਚ ਨੇ ਆਪਾਂ ਸਵਾਰੀਆਂ ਨੂੰ ਸ਼ੇਪ ਰੱਖਣਾ ਆਪ ਵੀ ਸ਼ੇਪ ਰਹਿਣਾ ਸਵਾਰੀ ਵੀ ਸ਼ੇਪ ਰੱਖਣਾ ਤਾਂ ਜੋ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਅੱਜ ਦਾ ਇਹ ਜਿਹੜਾ ਅਸੀਂ ਆ ਤੁਸੀਂ ਦੇਖੇ ਸਰਕਸ ਰੱਖਿਆ ਜਿਹੜਾ ਮਾ ਮਹੀਨਾ ਸੀ ਸਰਦਾਰੇ ਮਨਾ ਰਹੇ ਹਾਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇਹਦੇ ਵਿੱਚ ਜਿੰਨੇ ਵੀ ਸਾਡੇ ਅੱਜ ਮੈਂ 6 ਮੇਰੇ ਮਲਾਜਮ ਨਾਲ ਅੱਜ ਵਿਸ਼ੇਸ਼ ਤੇ ਪਹੁੰਚਾਂ ਜੁਨੀਅਨ 'ਚ ਇਹਨਾਂ ਨੂੰ ਜਾਗਰੂਕ ਕੀਤਾ ਹੈ ਟ੍ਰੈਫਿਕ ਨਿਯਮਾਂ ਬਾਰੇ ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ ਟ੍ਰਿਪਲ ਸਵਾਰੀ ਹੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਣੀ ওভার ਸਪੀਡ ਦਾ ਹੋ ਗਿਆ ਠੀਕ ਹੈ ਨੀ ਇਹਨਾਂ ਬਾਰੇ ਇਹਨਾਂ ਨੂੰ ਜਾਗਰਿਤ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟ੍ਰੈਫਿਕ ਰੂਲਾਂ ਦੀਆਂ ਇਹਨਵੇਂ ਨਪਾਲਣਾ ਕਰ ਤਾ ਜੋ ਤੋਂ ਅੱਗੇ ਜਿਹੜੇ ਆਪਣੇ ਗਾਹਾਂ ਜਿਹੜੀ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਾਂ ਰੂਲਾਂ ਬਾਰੇ ਵੀ ਆਪਾਂ ਰੂਲ ਦੀ ਜੇ ਲੰਘਣਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸੇਫਟੀ ਨਹੀਂ ਹੈਗੀ ਠੀਕ ਹੈ ਨਾ ਜੀ ਕਿਵੇਂ ਸਕੂਲੀ ਬੱਚੇ ਲੈ ਕੇ ਜਾਂਦੇ ਆ ਨਾ ਉਹਨਾਂ ਬਾਰੇ ਵੀ ਦੱਸਿਆ ਗਿਆ ਇਹਨਾਂ ਨੂੰ ਕਿ ਨਾ ਭਰੇ ਜਾਣ। ਹਾਂ ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੂੰ ਵੀ ਜਿਵੇਂ 18 ਸਾਲ ਤੋਂ ਮਾਈਨਰ ਬੱਚੇ ਨਹੀਂ ਘੱਟ ਉਮਰ ਦੇ ਨੇ। ਉਹਨਾਂ ਬਾਰੇ ਵੀ ਦੱਸਿਆ ਵੀ ਇਹਨਾਂ ਨੂੰ ਕਿ 18 ਸਾਲ ਦੇ ਹੀ ਬੱਚਾ ਚਲਾ ਸਕਦਾ ਆਪਣਾ ਲਾਇਸੈਂਸ ਬਣਾਓ। ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ 18 ਸਾਲ ਦਾ ਬੱਚੇ ਕੋਈ ਵੀ ਜੇਕਰ ਕੋਈ ਚਲਾਉਂਦਾ ਤਾਂ ਅਸੀਂ ਉਹਦਾ ਚਲਾਨ ਕਰਦੇ ਹਾਂ। ਜਿਹੜੇ-ਜਿਹੜੇ ਰੂਲ ਇਹ ਸਮਝਾਏ ਗਏ। ਇਹ ਇਹਨਾਂ ਦੇ ਵਿੱਚ ਜਿਵੇਂ ਜਿਆ ਟ੍ਰਿਪਲ ਸਵਾਰੀ ਹੋ ਗਿਆ, ਹੈਲਮਟ ਹੋ ਗਿਆ ਜੀ। ਠੀਕ ਹੈ ਨਾ ਜੀ? ਸੀਟ ਬੈਲਟ ਹੋ ਗਈ। ਸ਼ਰਾਬੀ ਤੇ ਗੱਡੀ ਨਹੀਂ ਚਲਾਣੀ ਓਵਰ ਸਪੀਡ ਨਹੀਂ ਚਲਾਉਣੀ ਹੋਣੀ ਇਹਨਾਂ ਨੇ ਜਮਾਵਾਰੇ ਦੱਸਿਆ ਗਿਰਦਾ ਤੇ ਉੱਥੇ ਤੰਗਣੀ ਬੈਰੀਓ ਉੱਪਰ ਇਹ ਜਿਹੜਾ ਉਹਨ ਦੁਬਾਰੇ ਵੀ ਇਹਨਾਂ ਦੇਖਤ ਜੀ ਹੁੰਦੇ ਨਹੀਂ ਉੱਤੋਂ ਦਾ ਪੌੜਾ ਜਿੱਟ ਪਾ ਲਾਇਆ ਨੇ ਜਿਵੇਂ ਉੱਥੇ ਬੁਨਾ ਡਰਾਈਵਰ ਤੇ ਪਤਾ ਨਹੀਂ ਲੱਗਦਾ ਹੈਗਾ ਜਦੋਂ ਨਾ ਗੱਡੀ ਓਵਰ ਸਪੀਡ ਆਉਂਦੀ ਹੈ ਉੱਪਰ ਚੜ ਜਾਂਦੀ ਹੈ ਗੱਡੀ ਦਾ ਨੁਕਸਾਨ ਹੁੰਦਾ ਹੈਗਾ ਉਹ ਮੈਂ ਬਰਮਾ ਕੇ ਉੱਥੇ ਉਹ ਵੀ ਰਖਾਈ ਨੇ ਬਾਕੀ ਇਹਨਾਂ ਨੂੰ ਮੈਂ ਇਹਨਾਂ ਦੇ ਜਿਹੜੇ ਸਟicker ਪਿੱਛੇ ਲਾ ਰਿਹਾ ਸਾਰਿਆਂ ਦੇ ਬਾਕੀ ਇਹਨਾਂ ਨੂੰ ਇਹ ਵੀ ਕਹਿ ਰਹੇ ਆ ਵੀ ਹੌਲੀ ਧੁੰਦ ਦਾ ਮੌਸਮ ਹੈ ਉਹ ਜਲਦੀ 5-4 ਮਿੰਟ ਦਾ ਕੋਈ ਵੀ ਫਰਕ ਨਹੀਂ ਪੈਂਦਾ ਉਹਦੇ ਨਾਲ ਬੱਚੇ ਬੈਠੇ ਨੇ ਸਵਾਰੀਆਂ ਬੈਠੀਆਂ ਨੇ ਆਪਾਂ ਸਵਾਰੀਆਂ ਨੂੰ ਸ਼ੇਪ ਰੱਖਣਾ ਆਪ ਵੀ ਸ਼ੇਪ ਰਹਿਣਾ ਸਵਾਰੀ ਵੀ ਸ਼ੇਪ ਰੱਖਣਾ ਤਾਂ ਜੋ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਕਿਉਂਕਿ ਬਹੁਤ ਵਕਤ ਜਗਾ ਤੇ ਜਾ ਰਹੇ ਸੀ ਸਕੂਲਾਂ ਦੇ ਵੀ ਜਾਦੇ ਨੇ ਇਹਦੇ ਵੇਚੇ ਪੁਛਣ ਤੇ ਵੀ ਆਉਣ ਉਹਨਾਂ ਨੂੰ ਵੀਰ ਕਰਨੀ ਇਸ ਤੋਂ ਲਾਗੋ ਹੋਰ ਕਿੱਥੇ ਕਿੱਥੇ ਜਾਉਂਦੇ ਨੇ ਮੈਂ ਜੇ ਹੁਣ ਇੱਕ ਦੋ ਬਾਹਰ ਟਰੱਕ ਜੁਨੇ ਨਹੀਂ ਜਾ ਰਿਹਾ ਜੀ ਟਰੱਕ ਜੁਨੇ ਚ ਜਾ ਕੇ ਉੱਥੇ ਜਿਹੜੇ ਮੇਰੇ ਡਰਾਈਵਰ ਭਰਾ ਨੇ ਉਹਨਾਂ ਨੂੰ ਸਾਰਾ ਜਾਗਰੂਕ ਕਰਦਾ ਕਿ ਆਪਣੇ ਟਰੱਕ ਬਾਰੇ ਵੀ ਤੇ ਬਾਕੀ ਸਕੂਲਾਂ ਤੇ ਵੀ ਜਾਉਂ ਬਾਕੀ ਬਾਕਸ ਸਕੂਲਾਂ ਤੇ ਜਾਗਰਤ ਕਰਕਾਉ ਪਹਿਲੇ ਵੀ ਮੈਂ ਅਵੇਅਰ ਕਰਦਾ ਰਹਿਣਾ ਜੇ ਨਹੀਂ ਕੋਈ ਮੇਰੇ ਨਾਲ ਪਾਲਣਾ ਕਰੀਗਾ ਉਹ ਕਿਤੇ ਦੂਰ ਕਰ ਦੇਉਗਾ ਬਾਕੀ ਬਾਕਸ ਤੇ ਜਾਣਾ ਚਾਹੀਦਾ ਇਹਦੇ ਵਾਰੀ ਕੀ ਕਰਦੀ ਕੋਈ ਤਾਂ ਫਿਰ ਆਪਾਂ ਜੇ ਕੋਈ ਕਾਨੂੰਨ ਦੀ ਲੰਘਣਾ ਕਰੂਗਾ ਦੇਖੋ ਪਹਿਲਾਂ ਸਾਡਾ ਫਰਜ਼ਾ ਸਮਝਾਉਣਾ ਜੇ ਇਹਨੇ ਕੋਈ ਸਮਝ ਗਿਆ ਫਿਰ ਕਾਨੂੰਨ ਮੁਤਾਬਕ ਜੋ ਕਾਰਵਾਈ ਬੰਦ ਕੇ ਕਰਾਂਗੇ ਸਾਡੇ ਟਰੈਕ ਨਿਯਾਰ ਬਗੇ ਸਿੰਘ ਜੀ ਬਹੁਤ ਵਧੀਆ ਅੰਕਾਰ ਜੋ ਸਾਡੇ ਜਿਹੜੇ ਸਾਨੂੰ ਨੇਮ ਸੁਝਾਏ ਹੈ ਕਿ ਮੈਂ ਸੀਟ ਬੈਲਟ ਹੋ ਗਈ ਦੋ ਸਵਾਰੀਆਂ ਬਿਠਾਉਣੇ ਜਿਵੇਂ ਤਿੰਨ ਸਵਾਰੀਆਂ ਆਟੋ ਤੇ ਮੋੜ ਛਲੇ ਤੋਂ ਬਾਕੀ ਆ ਜਿੱਨਾ ਵੀ ਉਹ ਟਰੈਫਿਕ ਦਾ ਕੋਈ ਰੰਗਾਂ ਨਾ ਨਿਕਲ ਨਾਲ ਬੱਤੀ ਵੀ ਕਰਦੇ ਨਾ ਕਿਸੇ ਕੀ ਵੀ ਨਹੀਂ ਕਰਦੇ ਜਿਹੜਾ ਦਿਨੋਂ ਦਿਨ ਤੋਂ ਬਵਾਦੀ ਦੀ ਜਾਰੀ ਹੈ ਸੜਕੀ ਹੱਦੇ ਵੀ ਵਰਤਦੇ ਨੇ ਇਸ ਤਰ੍ਹਾਂ ਦੀ ਚੀਜ਼ ਕਰਦੇ ਸਰਪ ਦਾ ਸੰਗਾਇਆ ਵੀ ਆਰਾਮ ਨਾਲ ਚੱਲਣਾ ਕਾਲੀ ਨਹੀਂ ਕਰਨੀ ਆਪਣੇ ਨੇਮ ਨਾਲ ਚੱਲਣਾ ਸਿਰ ਆਪਣੇ ਦੇਖ ਕੇ ਚੱਲਣਾ ਅੱਗੇ ਵੀ ਦੇਖਣਾ ਪਿੱਛੇ ਵੀ ਧਿਆਨ ਰੱਖਣਾ ਸਾਰੀਆਂ ਗੱਲਾਂ ਦਾ ਸਮਝਾਈਆਂ ਕਿ ਕਿਸੇ ਕੀ ਨਹੀਂ ਕਰਦੇ ਅਸੀਂ ਉਹਨਾਂ ਦੇ ਨਾਲ ਹੀ ਸਿਰਫ ਕੋਈ ਰੰਗਾਂ ਨਿਕਲ ਦੇ ਕਿਸੇ ਕੀ ਨਹੀਂ ਜੋ ਵੀ ਸਾਨੂੰ ਸਮਝ ਆਉਂਦੇ ਅਸੀਂ ਆਪਣਾ ਗੱਲ ਸਮਝਾਂਗੇ ਸਾਰੀ ਸਰੋਂ ਸਾਨੂੰ ਇਸ ਤਰ੍ਹਾਂ ਕਰਕੇ ਜਾਣੂ ਵੀ ਜਿਹਨੇ ਮਤਲਬ 40 ਵਾਰੀ ਨੂੰ ਪਟਾਣ 18 ਸਾਲ ਤੋਂ ਮਤਲਬ ਘੱਟ ਉਮਰ ਵਾਲੇ ਬੱਚੇ ਨੇ ਆਟੋ ਨਹੀਂ ਚਲਾਉਣਾ ਵੀ ਆਪਣਾ ਦੇਖ ਕੇ ਮਤਲਬ ਕੋਈ ਵੀ ਟ੍ਰੈਫਿਕ ਵੀ ਇਹਨਾਂ ਦੇ ਨਾਲ ਹੀ ਰਲ ਕੇ ਚੱਲਣਾ ਠੀਕ ਹੈ ਸਰ ਵੀ ਮਤਲਬ ਕੋਈ ਵੀ ਉਲੰਘਣਾ ਨਹੀਂ ਕਰਨੀ ਵੀ ਜਿੱਧਰ ਵੀ ਦੇਖ ਕੇ ਮੋੜਨਾ ਹੈਗਾ ਵੀ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਤੁੰਦ ਤੋਂ ਵੈਰ ਕਰਕੇ ਗਏ ਨੇ ਸਾਰੇ ਨੂੰ ਤੇ ਬਾਕੀ ਜਿਨੇ ਵੀ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਹੈ ਇਹ ਕੋ ਗੱਡੀ ਚਲਾਉਂਦਾ ਵੀ ਆ ਲੈ ਸੁਤਵਾ ਦਵਾ ਅਸੀਂ ਉਹਨਾਂ ਦੇ ਨਾਲ ਆ ਸਰ ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ ਪਹਿਲਾਂ ਵੀ ਆ ਕੇ ਗਏ ਨੇ